ਅਸੀਂ ਵਾਹਵਾ ਦਿਨ ਹੋ ਗਏ, 10 ਕੁ ਦਿਨ ਹੋ ਗਏ ਇੱਥੇ ਬੈਠੇ।
ਅੱਛਾ ਜੀ।
ਨੁਕਸਾਨ ਤਾਂ ਸਾਰਾ ਹੀ ਹੋ ਗਿਆ, ਨਾ ਝੋਨਾ ਬਚਿਆ ਤੇ ਨਾ ਕੋਠੇ ਵੀ ਡਿੱਗਣ ਵਾਲੇ। ਉਹ ਤਰ੍ਹਾਂ ਲੰਗਰ ਤਾਂ ਸਾਨੂੰ ਮਿਲਦਾ, ਬਾਬੇ ਆ ਕੇ ਦੇ ਜਾਂਦੇ ਆ।
ਅੱਛਾ ਜੀ।
ਇਹ ਵੀਰ ਕਈ ਚਿਰ ਹੀ ਲੰਘ ਜਾਣੇ ਆ।
ਅੱਛਾ ਜੀ।
ਐਡਾ ਐਡਾ ਸੋਹਣਾ ਝੋਨਾ ਸੀ ਤੇ ਐਵੇਂ ਡੰਡ। ਸਾਨੂੰ ਤੇ ਇਸ ਗੱਲ ਨੂੰ ਤਾਂ ਤਿੰਨ ਚਾਰ ਵਾਰ ਇਸ ਤਰ੍ਹਾਂ ਪਾਣੀ ਆਇਆ ਸਾਨੂੰ।
ਅੱਛਾ ਜੀ।
ਸਾਨੂੰ ਤੇ ਇੱਥੇ 40 ਸਾਲ ਹੋ ਗਏ, 45 ਆਇਆਂ ਨੂੰ।
ਆਮ ਮੰਤਰੀਆਂ ਨਾਲੋਂ ਅਸੀਂ ਜਿਹੜਾ ਚੁਣੇ, ਚਲੋ ਅਸੀਂ ਵੋਟਾਂ ਪਾਈਆਂ, ਅਸੀਂ ਮੰਤਰੀ ਚੁਣਿਆ ਵੀ ਆ।
ਜੀ, ਜੀ।
ਸਾਰਿਆਂ ਨੇ ਹੀ ਚੁਣਿਆ ਕਿ ਬਦਲਾਵ, ਬਦਲਾਵ।
ਜੀ।
ਆਮ ਮੰਤਰੀਆਂ ਨਾਲੋਂ ਸਾਡਾ ਮੰਤਰੀ ਸਹੀ ਆ।
ਜੀ। ਪੰਜਾਬ ਨੂੰ ਵੱਜ ਰਹੀ ਲਗਾਤਾਰ ਹੜ੍ਹਾਂ ਦੀ ਮਾਰ ਨੇ ਜਿਹੜਾ ਹੈ ਹੁਣ ਘਰਾਂ ਤੋਂ ਬੇਘਰ ਕੀਤੇ ਲੋਕਾਂ ਨੂੰ ਟਰਾਲੀਆਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਕੀਤਾ ਹੈ। ਲਗਾਤਾਰ ਬਰਸਾਤ ਵੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੋ ਰਹੀ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਟਰਾਲੀ ਦੀ ਤਸਵੀਰ ਵਿਖਾਈ ਜਾਵੇ, ਜਿੱਥੇ ਕਿ ਇੱਕ ਪਰਿਵਾਰ ਜਿਹੜਾ ਉਹ ਰਹਿ ਰਿਹਾ ਹੈ ਟਰਾਲੀ ਦੇ ਵਿੱਚ ਅਤੇ ਉਹਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਡੁੱਬ ਚੁੱਕੀਆਂ ਨੇ। ਤਾਂ ਜਿਹੜੇ ਲੋਕ ਇਸ ਵੇਲੇ ਬੰਨਾਂ ਦੇ ਉੱਪਰ ਮੌਜੂਦ ਨੇ, ਜਿਹੜੇ ਇਸ ਵੇਲੇ ਟਰਾਲੀਆਂ ਦੇ ਵਿੱਚ ਰਹਿਣ ਲਈ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕੀ ਨਾਮ ਤੁਹਾਡਾ ਜੀ? ਕੀ ਨਾਮ ਜੀ ਮਾਤਾ ਜੀ?
ਨਾਮ ਵਰਜੀਤ।
ਕਿੰਨਾ ਕੁ ਮਾਤਾ ਜੀ ਇੱਧਰ ਨੁਕਸਾਨ ਹੋ ਗਿਆ? ਕਿੰਨੇ ਦਿਨਾਂ ਤੋਂ ਫਿਰ ਤੁਸੀਂ ਬੰਨ ਤੇ ਰਹਿ ਰਹੇ ਜੀ?
ਅਸੀਂ ਵਾਹਵਾ ਦਿਨ ਹੋ ਗਏ, 10 ਕੁ ਦਿਨ ਹੋ ਗਏ ਇੱਥੇ ਬੈਠੇ।
ਅੱਛਾ ਜੀ।
ਨੁਕਸਾਨ ਤਾਂ ਸਾਰਾ ਹੀ ਹੋ ਗਿਆ, ਨਾ ਝੋਨਾ ਬਚਿਆ ਤੇ ਨਾ ਕੋਠੇ ਵੀ ਡਿੱਗਣ ਵਾਲੇ। ਇੱਕ ਚੀਜ਼ ਦਾ ਹੀ ਸਾਹਮਣਾ ਕਰੀਦਾ ਤੇ।
ਅੱਛਾ ਜੀ, ਕੋਈ ਸੇਵਾ ਸੁਸਾਇਟੀਆਂ ਵਾਲੇ, ਕੋਈ ਲੰਗਰ ਦੇਣ ਵਾਸਤੇ, ਕੋਈ ਹਲਕੇ ਦਾ ਐਮਐਲਏ ਤੇ ਆ ਰਿਹਾ ਕਿ ਨਹੀਂ ਇੱਧਰ?
ਉਹ ਤਰ੍ਹਾਂ ਲੰਗਰ ਤਾਂ ਸਾਨੂੰ ਮਿਲਦਾ, ਬਾਬੇ ਆ ਕੇ ਦੇ ਜਾਂਦੇ ਆ।
ਅੱਛਾ ਜੀ।
ਤੇ ਉਹ ਤਰ੍ਹਾਂ ਚਲੋ ਜਿੰਨੇ ਜੋਗੇ ਹੈਗੇ ਸੇਵਾ ਵੀ ਕਰਦੇ ਸਾਡੇ ਮਾਲ ਡੰਗਰ ਦੀ।
ਅੱਛਾ ਜੀ। ਇਹ ਜਿਹੜੀ ਹੁਣ ਮਾਤਾ ਜੀ ਇੱਧਰ ਪਾਣੀਆਂ ਦੀ ਮਾਰ ਵੱਜ ਗਈ ਖੇਤਾਂ ਨੂੰ, ਇਹ ਕਿੰਨੇ ਸਾਲ ਜਿਹੜਾ ਉੱਠਿਆ ਨਹੀਂ ਜਾਂਦਾ ਹਜੇ ਇੱਧਰ ਦੇ ਕਿਸਾਨਾਂ ਕੋਲ, ਇਹ ਜ਼ਰੂਰ ਦੱਸਿਓ।
ਇਹ ਵੀਰ ਕਈ ਚਿਰ ਹੀ ਲੰਘ ਜਾਣੇ ਆ।
ਅੱਛਾ ਜੀ।
ਐਡਾ ਐਡਾ ਸੋਹਣਾ ਝੋਨਾ ਸੀ ਤੇ ਐਵੇਂ ਡੰਡ ਲੈ ਗਈ।
ਅੱਛਾ ਜੀ। ਤੁਸੀਂ ਕਿੰਨੇ ਚਿਰ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ ਮਾਤਾ ਜੀ?
ਸਾਨੂੰ ਤੇ ਇਸ ਗੱਲ ਨੂੰ ਤਾਂ ਤਿੰਨ ਚਾਰ ਵਾਰ ਇਸ ਤਰ੍ਹਾਂ ਪਾਣੀ ਆਇਆ ਸਾਨੂੰ।
ਅੱਛਾ ਜੀ।
ਸਾਨੂੰ ਤੇ ਇੱਥੇ 40 ਸਾਲ ਹੋ ਗਏ, 45 ਆਇਆਂ ਨੂੰ।
ਅੱਛਾ ਜੀ। ਘਰ ਮਾਤਾ ਜੀ ਕਿੱਥੇ ਹੈ ਜੀ?
ਆਵੇ ਘਰ ਆਪਣਾ।
ਜਿਹੜਾ ਡੁੱਬੇ ਹੋਏ ਨੇ ਘਰ?
ਹਾਂਜੀ।
ਅੱਛਾ ਜੀ। ਤੇ ਇਹ ਹੁਣ ਰੇਤਾ ਵੀ ਚੜ੍ਹ ਗਈ ਹੋਣੀ ਘਰਾਂ ਦੇ ਵਿੱਚ, ਜਦੋਂ ਸਫਾਈ ਕਰਨੀ ਜਦੋਂ ਕਿ ਉਦੋਂ ਜਿਹੜੇ ਨੇ ਉਹ ਜਿੰਨੇ ਵੀ ਹੁਣ ਸੇਵਾ ਕਰਨ ਆ ਰਹੇ ਨੇ ਸੰਸਥਾਵਾਂ ਵਾਲੇ, ਉਹਨਾਂ ਨੂੰ ਜ਼ਰੂਰ ਕਰਨੀ ਕਿ ਜਦੋਂ ਪਾਣੀ ਲੱਥ ਗਿਆ, ਸਾਡੀ ਘਰਾਂ ਦੇ ਵਿੱਚ ਸਫਾਈ ਜਿਹੜੀ ਆ, ਰੇਤ ਚੜ੍ਹੀ ਹੋਣੀ ਆ, ਉਹਦੇ ਲਈ ਵੀ ਜੇ ਕੋਈ ਮਦਦ ਸਹਾਇਤਾ ਹੁੰਦੀ ਰਵੇ ਕਿ ਜਿਹਦੇ ਨਾਲ ਸਾਡਾ ਇੱਥੇ ਪਹਿਲਾਂ ਵਾਂਗ ਜਨਜੀਵਨ ਜਿਹੜਾ ਉਹ ਸਹੀ ਹੋ ਸਕੇ।
ਉਹ ਇਸ ਤਰ੍ਹਾਂ ਹੀ ਹੈ ਨਾ, ਫਿਰ ਹੁਣ ਸਰਕਾਰ ਹੀ ਹੈ ਨਾ ਜੇ ਕਰੇ।
ਜੀ, ਜੀ।
ਉਹ ਕਰ ਦੇਣ ਸਾਰਿਆਂ ਨਾਲ ਠੀਕ ਆ।
ਅੱਛਾ ਜੀ।
ਤਾਂ ਆਪਾਂ ਹੁਣ ਗਾੜੀ ਦੀ ਕੋਈ ਗੱਲ ਕਹਿ ਨਹੀਂ ਸਕਦੇ।
ਬਿਲਕੁਲ ਜੀ। ਸੋ ਇੱਧਰ ਆਸ ਹੈ ਪਰਿਵਾਰਾਂ ਨੂੰ ਕਿ ਜਦੋਂ ਪਾਣੀ ਲੱਥ ਗਿਆ, ਉਸ ਤੋਂ ਬਾਅਦ ਵੀ ਜਿਹੜੀ ਉਹਨਾਂ ਦੀ ਸਹਾਇਤਾ ਜਿਹੜੀ ਹੈ ਉਹ ਕੀਤੀ ਜਾਵੇ। ਤੁਸੀਂ ਵੇਖ ਸਕਦੇ ਮੇਰੇ ਬੈਕ ਸਾਈਡ ਕਿ ਬੰਨ ਤੇ ਤੂੜੀ ਰੱਖ ਕੇ ਕਿਸਾਨਾਂ ਦੇ ਵੱਲੋਂ, ਜਿਹੜੇ ਪਰਿਵਾਰ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦੇ ਘਰ ਡੁੱਬੇ ਨੇ, ਉੱਥੇ ਹੀ ਤੂੜੀ ਰੱਖ ਕੇ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਇੱਥੇ ਗੁਜ਼ਾਰਾ ਕੀਤਾ ਜਾ ਰਿਹਾ। ਡੰਗਰ ਵੱਛਾ ਵੀ, ਜਿੰਨੇ ਪਸ਼ੂ ਕਿ ਉਹ ਵੀ ਬੰਨ ਦੇ ਉੱਪਰ ਆ ਅਤੇ ਇੱਥੇ ਪਸ਼ੂ ਵੀ ਬੰਨ ਦੇ ਉੱਪਰ ਹੈ ਅਤੇ ਇੱਥੇ ਬੜੀ ਉਹਨਾਂ ਨੂੰ ਮੁਸ਼ਕਲ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਟਰਾਲੀ ਦੇ ਵਿੱਚ ਰਾਤ ਗੁਜ਼ਾਰਨੀ ਪੈ ਰਹੀ ਹੈ ਤੇ ਮਾਤਾ ਜੀ ਨੇ ਵੀ ਦੱਸਿਆ ਇੱਧਰ ਮੁਸ਼ਕਲ ਆ ਰਹੀ ਆ। ਇਹ ਵੀ ਹੁਣ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਤਾਂ ਬੰਨੋਂ ਇਸ ਪਾਸੇ ਗਿੱਲੀ ਥਾਂ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਚਲਾ ਗਿਆ, ਜਿਹੜੇ ਸੁੱਕੇ ਘਰਾਂ ਦੇ ਵਿੱਚ ਬੈਠੇ ਉਹ ਵੀ ਰਾਸ਼ਨ ਲੈਣ ਇੱਥੇ ਪਹੁੰਚ ਜਾਂਦੇ ਨੇ।
ਪਹੁੰਚਦੇ ਤੇ ਹੈਗੇ ਵੀਰ ਜੀ, ਉਹਨਾਂ ਨੂੰ ਆਪ ਨੂੰ ਸੋਚ ਚਾਹੀਦੀ ਆ। ਆਪਾਂ ਚਲੋ ਆਪਣੀ ਤੇ ਮਜਬੂਰੀ ਬਣ ਗਈ ਨਾ।
ਜੀ, ਜੀ।
ਹਨਾ, ਉਹ ਤੇ ਉਹਨਾਂ ਨੂੰ ਆਪਣੇ ਆਪ ਹੀ ਸੋਚ ਚਾਹੀਦੀ ਆ, ਆਪਾਂ ਤਾਂ ਉਹਨੂੰ ਕੁਛ ਕਹਿ ਨਹੀਂ ਸਕਦੇ।
ਜੀ।
ਚਲੋ ਗਵਾਂਢ ਮੱਥਾ ਲਾ ਲਓ, ਚਾਹੇ ਭਾਈਚਾਰਾ ਲਾ ਲਓ, ਫਿਰ ਅਗਲਾ ਹਾਂਜੀ, ਇਤਰਾਜ਼ ਕਰਦਾ ਵਾ ਵੀ ਸਾਨੂੰ ਐ ਬੋਲਿਆ ਚਾਹੇ ਉਹ ਬੋਲਿਆ।
ਪਿੰਡ ਲਾ ਲਓ, ਜੀ।
ਉਹ ਉਹਨਾਂ ਨੂੰ ਆਪਣੇ ਆਪ ਹੀ ਸੋਚ ਚਾਹੀਦੀ ਹੈ।
ਜੀ, ਇੱਥੇ ਕਿੰਨੇ ਤੁਸੀਂ ਮੈਂਬਰ ਪਰਿਵਾਰ ਦੇ ਇਸ ਟਰਾਲੀ ਦੇ ਵਿੱਚ ਰਹਿ ਰਹੇ ਜੇ?
ਇਸ ਟਰਾਲੀ ਦੇ ਵਿੱਚ ਜੀ ਆਪੋ ਆਪਣੇ ਟੈਂਟ ਲਾਏ, ਗਾੜੀ ਤਿੰਨ ਘਰ ਗਾੜੀ ਆ, ਚੌਥਾ ਘਰ ਇਹ ਆ। ਇਸ ਟੈਂਟ ਦੇ ਵਿੱਚ ਤਿੰਨ ਜੀ ਅਸੀਂ ਰਹਿ ਰਹੇ ਆ।
ਅੱਛਾ ਜੀ।
ਦੋਨੇ ਜੀ ਨਾਲ ਸਾਡਾ ਬੇਟਾ 18 ਸਾਲ ਦਾ।
ਤਾਂ ਪਾਣੀ ਤੋਂ ਡਰ ਵੀ ਲੱਗਦਾ ਹੋਣਾ ਰਾਤ ਨੂੰ ਜਦੋਂ ਕੰਡਿਆਂ ਤੇ ਸੌਣਾ ਇੱਥੇ ਤਾਂ?
ਦਿਨ ਤੇ ਵੀਰ ਜੀ ਲੰਘ ਜਾਂਦਾ ਵੇਖੋ ਵੇਖੀ, ਚਲੋ ਇਸ ਤਰ੍ਹਾਂ ਕਦੀ ਕੋਈ ਆ ਗਿਆ, ਕਦੀ ਕੋਈ ਰਿਸ਼ਤੇਦਾਰ ਆ ਗਿਆ, ਮੰਨ ਲਓ ਕੋਈ ਤੁਹਾਡੇ ਵਰਗਾ ਭੈਣ ਭਰਾ ਆ ਗਿਆ, ਚਾਹੇ ਕੋਈ ਵੀਰ ਸੇਵਾ ਵਾਲੇ ਆ ਗਏ, ਪਰ ਰਾਤ ਨੂੰ ਸਾਨੂੰ ਮੁਸ਼ਕਲ ਆਉਂਦੀ ਆ ਜਦੋਂ ਇਸ ਤਰ੍ਹਾਂ ਹਨਾ ਕਿ ਆਲੇ ਦੁਆਲੇ ਉੱਠ ਕੇ ਵੇਖੀਦਾ ਘੇਰੇ ਘੇਰੇ ਪਾਣੀ ਹੁੰਦਾ ਵਾ।
ਜੀ।
ਉਦੋਂ ਡਰ ਲੱਗਦਾ, ਦਿਨ ਤਾਂ ਲੰਘ ਜਾਂਦਾ।
ਜੀ। ਉਹ ਕਹਿੰਦਾ ਵੀ ਹੁਣ ਇਹਦੇ ਨਾਲ ਮੱਥਾ ਲਾਉਂਦੇ ਨੂੰ ਸਾਨੂੰ ਬੜਾ ਸਮਾਂ ਹੋ ਗਿਆ, ਸਾਡੀ ਵੀ ਆਦਤ ਜੀ ਬਣ ਗਈ ਆ ਵੀ ਇੰਨਾ ਦਿਲ ਆਪਣਾ ਪੰਜਾਬੀਆਂ ਦਾ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਉਹੀ ਤਾਂ ਗੱਲ ਜੀ, ਆਪਾਂ ਹੁਣ ਮੰਨ ਲਓ ਆਪਾਂ ਦਿਲ ਛੱਡ ਜਾਂਗੇ ਹਨਾ, ਮੇਰੀ ਹੁਣ ਘੱਟੋ ਘੱਟ 45 ਸਾਲ ਉਮਰ ਆ।
ਜੀ, ਜੀ। ਜੀ।
ਮੈਂ ਦਿਲ ਛੱਡ ਜੂਗੀ 45 ਸਾਲਾਂ ਵਾਲੀ, ਆਪਣੇ ਬੱਚੇ ਆ ਕੋਈ 18 ਸਾਲ ਦਾ, ਕੋਈ 17 ਸਾਲ ਦਾ, ਫਿਰ ਉਹਨਾਂ ਦੇ ਮਾਸੂਮ ਦਿਲ ਆ, ਫਿਰ ਉਹ ਕੀ ਕਰਨਗੇ?
ਉਹ ਕੀ ਕਰਨਗੇ? ਨਹੀਂ, ਸਹੀ ਗੱਲ।
ਆਪਣੇ ਆਪਾਂ ਹੁਣ ਅੰਦਰ ਜੋ ਮਰਜ਼ੀ ਆ, ਪਰ ਆਪਾਂ ਨੂੰ ਚਿਹਰਾ ਜਿਹੜਾ ਨਾ ਉਹ ਖੁਸ਼ ਹੀ ਰੱਖਣਾ ਪਊਗਾ।
ਖੁਸ਼ ਰੱਖਣਾ ਪਊਗਾ।
ਕਿਉਂ ਰੱਖਣਾ ਪਊਗਾ? ਆਪਾਂ ਨੂੰ ਧੀਆਂ ਪੁੱਤਾਂ ਵਾਸਤੇ ਰੱਖਣਾ ਪਊਗਾ। ਜੇ ਆਪਾਂ ਦਿਲ ਛੱਡਾਂਗੇ, ਆਪਣੇ ਧੀਆਂ ਪੁੱਤ ਵੀ ਦਿਲ ਛੱਡਣਗੇ, ਉਹਨਾਂ ਤੇ ਅਸਰ ਮਾੜਾ ਪਊਗਾ।
ਅਸਰ ਮਾੜਾ ਪਊਗਾ, ਸਹੀ ਗੱਲ।
ਅੰਦਰ ਸਾਡੇ ਜੋ ਮਰਜ਼ੀ ਆ, ਪਰ ਸਾਡਾ ਜਿਹੜਾ ਚਿਹਰਾ ਨਾ ਉਹ ਹੱਸਦਾ ਹੀ ਰਹੂਗਾ। ਰੋ ਕੇ ਕਰਾਂਗੇ ਵੀ ਕੀ?
ਜੀ, ਜੀ, ਜੀ।
ਰੋਟੀ ਤਾਂ ਮਿਲਦੀ ਜਾਣੀ ਆ, ਪ੍ਰਮਾਤਮਾ ਨੇ ਦੇਈ ਜਾਣੀ ਆ, ਖਾਈ ਜਾਣੀ ਆ, ਪਰ ਰੋਵਾਂਗੇ, ਰੋ ਕੇ ਕਿਹਨੂੰ ਵਿਖਾਵਾਂਗੇ, ਕਿਹਨੂੰ ਦੱਸਾਂਗੇ ਆਪਾਂ?
ਸੋ ਇੱਥੋਂ ਹਰ ਵਾਰ ਲੋਕ ਆਪਣਾ ਨੁਮਾਇੰਦਾ ਵੀ ਚੁਣਦੇ ਨੇ, ਉਹ ਫਿਰ ਇੱਧਰ ਕੋਈ ਰਾਸ਼ਨ ਪਾਣੀ ਦੇਣ ਵਾਸਤੇ ਜਾਂ ਤੁਹਾਨੂੰ ਕਿਸੇ ਪ੍ਰਕਾਰ ਦੀ ਸਹਾਇਤਾ ਦੇਣ ਵਾਸਤੇ ਪਹੁੰਚਦੇ ਜਾਂ ਨਹੀਂ?
ਹਾਂਜੀ, ਪਹੁੰਚਦੇ। ਆਮ ਮੰਤਰੀਆਂ ਨਾਲੋਂ ਸਾਡਾ, ਅਸੀਂ ਜਿਹੜਾ ਚੁਣੇ, ਚਲੋ ਅਸੀਂ ਵੋਟਾਂ ਪਾਈਆਂ, ਅਸੀਂ ਮੰਤਰੀ ਚੁਣਿਆ ਵੀ ਆ, ਸਾਰਿਆਂ ਨੇ ਹੀ ਚੁਣਿਆ ਕਿ ਬਦਲਾਵ, ਬਦਲਾਵ।
ਜੀ, ਜੀ। ਜੀ।
ਆਮ ਮੰਤਰੀਆਂ ਨਾਲੋਂ ਸਾਡਾ ਮੰਤਰੀ ਸਹੀ ਆ।
ਜੀ।
ਆਪਾਂ ਕਿਸ ਸਰਕਾਰ ਨੂੰ ਮਾੜਾ ਚਲੋ ਕਹਿੰਦੇ ਹੀ ਨਹੀਂ, ਸਰਕਾਰਾਂ ਤੇ ਸਾਰੀਆਂ ਕੋਈ ਵੀ ਨਹੀਂ ਮਾੜੀਆਂ, ਹਨਾ।
ਜੀ, ਜੀ, ਜੀ।
ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਆਮ ਮੰਤਰੀਆਂ ਨਾਲੋਂ ਸਾਡਾ ਮੰਤਰੀ ਜਿਹੜਾ ਉਹ ਸਹੀ ਆ।
ਅੱਛਾ ਜੀ।
ਹਾਂ, ਉਹ ਅਕਸਰ ਹੀ ਵਿਚਰਦਾ ਰਹਿੰਦਾ ਦੁਨੀਆ ਦੇ ਵਿੱਚ, ਸੁਣਦਾ ਵਾ। ਆਪਾਂ ਹਨਾ, ਜੇ ਆਪਣੇ ਕੋਲ ਆਉਂਦਾ ਵੀ, ਆਪਣੇ ਨਾਲ ਗੱਲਬਾਤ ਵੀ ਕਰਦਾ, ਹੁਣ ਆਪਾਂ ਬੋਲੀ ਜਾਈਏ, ਉਹ ਸੁਣਦਾ ਹੀ ਨਹੀਂ, ਉਹ ਕਰਦਾ ਹੀ ਨਹੀਂ।
ਜੀ। ਜੀ।
ਇਹ ਗੱਲ ਨਹੀਂ ਕਰਾਂਗੇ, ਉਹ ਵੀ ਇਨਸਾਨ, ਆਪਾਂ ਵੀ ਇਨਸਾਨ।
ਬਿਲਕੁਲ। ਕਿ ਸੇਵਾ ਸੰਸਥਾਵਾਂ ਵੀ ਇੱਥੇ ਪਹੁੰਚ ਰਹੀਆਂ, ਲੇਕਿਨ ਵਾਰ-ਵਾਰ ਅਸੀਂ ਵੀ ਚੈਨਲਾਂ ਦੇ ਮਾਧਿਅਮ ਰਾਹੀਂ ਇਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਤਾਂ ਡੁੱਬੇ ਨੇ, ਜਿਹੜੇ ਬੰਨ ਵਾਲੇ ਪਾਸੇ ਨੇ, ਜਿਹੜੇ ਡੁੱਬੇ ਨੇ, ਜਿਹੜੇ ਸੁੱਕੀ ਥਾਂ ਤੇ ਉੱਚੀਆਂ ਥਾਵਾਂ ਤੇ ਬੈਠੇ ਨੇ, ਉਹ ਕਿਰਪਾ ਕਰਕੇ ਇੱਥੋਂ ਰਾਸ਼ਨ ਨਾ ਲੈਣ, ਉਹ ਕਿਰਪਾ ਕਰਕੇ ਇੱਥੋਂ ਰਾਸ਼ਨ ਨਾ ਲੈ ਕੇ ਜਾਣ, ਤਾਂ ਜੋ ਜਿਹੜੇ ਡੁੱਬੇ ਘਰ ਨੇ ਇਹਨਾਂ ਦੇ ਪਸ਼ੂਆਂ ਵਾਸਤੇ ਵੀ ਚਾਰਾ ਆਉਂਦਾ, ਹਰ ਪ੍ਰਕਾਰ ਦੀ ਜਿਹੜੀ ਮਦਦ ਆਉਂਦੀ ਇਹਨਾਂ ਤੱਕ ਸਗੋਂ ਤੁਸੀਂ ਪਹੁੰਚਾਉਣ ਦੇ ਵਿੱਚ ਆਪਣਾ ਯੋਗਦਾਨ ਪਾਓ। ਸੋ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.